ਆ ਤਾਂ ਸਕਦਾ ਹੈ, ਪਰ ਅੰਮ੍ਰਿਤਸਰ ਦੀ ਧਰਤੀ ਤੋਂ ਬਾਹਰ ਨਹੀਂ ਜਾ ਸਕਦਾ। ਸਤਾਈ, ਅਠਾਈ, ਉਨੱਤੀ, ਤੀਹ ਤੇ ਇਕੱਤੀ, ਇਕੱਤੀ ਖਤਮ ਹੋਈ, ਆ ਗਿਆ ਇੱਕ ਜੂਨ। ਇੱਕ ਜੂਨ ਵਾਲੇ ਦਿਨ ਲੰਗਰ ਹਾਲ ਦੀ ਛੱਤ ਉੱਤੇ ਸੂਰਮੇ ਸ਼੍ਰੀ ਸੁਖਦੇਵ ਸਿੰਘ ਬੱਬਰ ਦੀ ਰਹਿਨਮਾਈ ਹੇਠ ਬੱਬਰਾਂ ਨੇ ਮੋਰਚਾ ਜਮਾ ਲਿਆ ਲੰਗਰ ਹਾਲ ਦੀ ਛੱਤ ਉੱਤੇ। ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਕਹਿਣ ਲੱਗੇ, ਬੱਬਰੋ, ਤੁਹਾਡਾ ਇਤਿਹਾਸ ਬਹੁਤ ਵੱਡਾ ਇਤਿਹਾਸ ਹੈ ਤੇ ਤੁਸੀਂ ਪੁਰਾਣੇ ਹੋ, ਤੁਹਾਡੀ ਜਥੇਬੰਦੀ ਬਹੁਤ ਪੁਰਾਣੀ ਹੈ। ਜੇ ਮੈਂ ਬੱਬਰਾਂ ਦੀ ਗੱਲ ਕਰਨ ਲੱਗਾ, ਬੱਬਰਾਂ ਦੀ ਜਥੇਬੰਦੀ ਬਹੁਤ ਪੁਰਾਣੀ ਹੈ ਤੇ ਬਹੁਤ ਵੱਡਾ ਇਤਿਹਾਸ ਹੈ। ਮੈਂ ਇਸੇ ਪਾਸੇ ਰਹਿ ਜਾਣਾ, ਟਾਈਮ ਮੇਰੇ ਕੋਲ ਥੋੜਾ, ਮੈਂ ਦੋ ਵਾਰਾਂ ਕਹਿ ਕੇ ਆਪ ਜੀ ਕੋਲੋਂ ਖਿਮਾ ਦਾ ਜਾਚਕ ਹੋਣਾ। ਬਾਬਾ ਜੀ ਕਹਿਣ ਲੱਗੇ, ਤੁਸੀਂ ਇੱਥੋਂ ਆਪਣਾ ਡੇਰਾ ਚੁੱਕੋ, ਤੁਸੀਂ ਚੱਲ ਜਾਓ ਤੇਜਾ ਸਿੰਘ ਸਮੁੰਦਰੀ ਹਾਲ ਦੀ ਛੱਤ ਉੱਤੇ। ਇੱਥੇ ਜਾ ਕੇ ਬੱਬਰਾਂ ਨੇ ਆਪਣਾ ਮੋਰਚਾ ਬਣਾ ਲਿਆ, ਗਾੜੀ ਬੋਰੀਆਂ ਮਿੱਟੀ ਦੀਆਂ ਭਰ ਕੇ ਰੱਖ ਕੇ ਤੇ ਇਹਦੇ ਵਿੱਚ ਮੋਰਚਾ ਬਣਾ ਲਿਆ। ਬੱਬਰ ਖਾਲਸਾ ਦੀ ਜਥੇਬੰਦੀ ਵਿੱਚ ਜਿੰਨੇ ਵੀ ਸੂਰਮੇ ਨੇ ਸਾਰੇ ਆਪਣੇ ਸਿਰਾਂ ਉੱਤੇ ਗੋਲ ਦਸਤਾਰੇ ਸਜਾਉਂਦੇ ਆ। ਇਹ ਲਾਲਚ ਹੋਵਣ ਤਾਂ ਉੱਪਰੋਂ ਜਬ ਆਪ ਕੀ ਆਦ ਨਿਧਾਨ ਬਣੇ ਆਤ ਹੀ ਰਣ ਮੇ ਤਬ ਜੂਝ ਮਰੂ। ਸੱਜਣੋ, ਹੁਣ ਜੂਝ ਮਰਨ ਦਾ ਟਾਈਮ ਆ ਗਿਆ ਹੈ। ਕਰਕੇ ਸੂਰਮੇ ਇਕੱਠੇ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਆਖਣਾ ਹੇ ਇਉਂ ਸ਼ੁਰੂ ਕੀਤਾ ਬਈ। ਜੀ ਆਹ ਫੁੱਲ ਜਹਾਨ ਤੇ ਖਿੜਿਆ ਰਹਿੰਦਾ ਹੈ, ਇਹ ਜਿਹੜੇ ਕੰਡਿਆਂ ਨਾਲ ਗੁਜ਼ਾਰਦੇ ਨੇ ਉਹਨਾਂ ਉੱਤੋਂ ਸਿਰ ਵਾਰਨੇ ਕਰੇ ਦੁਨੀਆ, ਤੇ ਜਿਹੜੇ ਕੌਮ ਉੱਤੋਂ ਜਾਨਾਂ ਵਾਰਦੇ ਨੇ ਉਹ ਤਾਂ ਖੜਿਆਂ ਦੇ ਆਸਰੇ ਤੋੜਦੇ ਨਹੀਂ, ਤੇ ਜਿਹੜੇ ਵੇਖ ਲੈਂਦੇ ਕੰਡੇ ਪਾਰਦੇ ਨੇ, ਜਿਹੜੇ ਕੌਮ ਨੂੰ ਜ਼ਿੰਦਗੀ ਦੇਣ ਵਾਲੇ ਤੇ ਪਹਿਲਾਂ ਮੌਤ ਦੀ ਜ਼ੁਲਫ ਸਵਾਰਦੇ ਨੇ। ਹੋ ਸੰਤ ਬਾਬਾ ਜਰਨੈਲ ਸਿੰਘ ਆਵਾਜ਼ ਸੁਣਾਈ, ਹੋ ਸੰਤ ਬਾਬਾ ਜਰਨੈਲ ਸਿੰਘ ਆਵਾਜ਼ ਸੁਣਾਈ। ਹੋ ਛਮਕ ਨਵਾਤਰ ਫੜ ਇੰਦਰਾ ਦੀਆਂ ਹੋ। ਓ ਸਾਨੂੰ ਮਾਰਨ ਵਾਸਤੇ ਫੌਜ ਇੰਦਰਾ ਦੀ ਆਈ, ਓ ਸਾਨੂੰ ਮਾਰਨ ਵਾਸਤੇ ਫੌਜ ਇੰਦਰਾ ਦੀ ਆਈ।
ਉਹ ਹਰੀ ਮੰਦਰ ਨੂੰ ਢਾਉਣ ਦੀ ਉਹਨੇ ਵਿਉਂਤ ਬਣਾਈ। ਉਹ ਹਰਿਮੰਦਰ ਨੂੰ ਢਾਉਣ ਦੀ ਉਹਨੇ ਵਿਉਂਤ ਬਣਾਈ।
ਢਾਉਣ ਦੀ ਓ ਆ ਹਰਿਮੰਦਰ ਨੂੰ ਢਾਉਣ ਲਈ ਉਹਨੇ ਵਿਉਂਤ ਬਣਾਈ, ਆ ਹਰਿਮੰਦਰ ਨੂੰ ਢਾਉਣ ਦੀ ਉਹਨੇ ਵਿਉਂਤ ਬਣਾਈ। ਓ
ਤੁਸੀਂ ਭਾਜੀ ਮੋੜੋ ਯੋਧਿਓ, ਸੰਤ ਜੀ ਆਖਦੇ। ਤੁਸੀਂ ਭਾਜੀ ਮੋੜੋ ਯੋਧਿਓ, ਕਰ ਦੂਣ ਸਵਾਈ। ਤੁਸੀਂ ਭਾਜੀ ਮੋੜੋ ਯੋਧਿਓ, ਕਰ ਦੂਣ ਸਵਾਈ।
ਜੀ ਤੁਸੀਂ ਬਾਜੀ ਮੋੜੋ ਸੂਰਿਓ ਸੂਰਿਓ, ਹੋ ਤੁਸੀਂ ਬਾਜੀ ਮੋੜੋ ਸੂਰਿਓ, ਹੋ ਤੁਸੀਂ ਬਾਜੀ ਮੋੜੋ ਸੂਰਿਓ ਤੇ ਕਰ ਦੂਣ ਸਵਾਈ।
ਤੁਸੀਂ ਭਾਜੀ ਮੋੜੋ ਯੋਧਿਓ, ਕਰ ਦੂਣ ਸਵਾਈ। ਤੁਸੀਂ ਭਾਜੀ ਮੋੜੋ
ਸੂਰਿਓ, ਕਰ ਦੂਣ ਸਵਾਈ। ਹੋ।
ਕਹਿੰਦੇ ਹੋਏ ਭਗਵਤੀ ਫੌਜ ਦੀ ਕਰ ਦਿਓ ਸਫਾਈ। ਉਹ ਹੁਣ ਭਗਵਤੀ ਫੌਜ ਦੀ ਕਰ ਦਿਓ ਸਫਾਈ, ਕਰ ਦਿਓ ਸਫਾਈ, ਕਰ ਦਿਓ ਸਫਾਈ ਹੋ।